ਵੱਡੇ ਬਜ਼ੁਰਗਾਂ ਦੇ ਦੱਸੇ ਹੋਏ ਨਿਯਮ ਜ਼ਰੂਰ ਸੁਣੋ। ਨੰਬਰ ਇੱਕ, ਜੇਕਰ ਤੁਸੀਂ ਸਾਦੀ ਰੋਟੀ ਦੇ ਨਾਲ ਦਾਲ ਖਾ ਲੈਂਦੇ ਹੋ ਤਾਂ ਇਸ ਨਾਲ ਤੁਹਾਡੇ ਸਰੀਰ ਨੂੰ ਬਹੁਤ ਹੀ ਫਾਇਦੇ ਮਿਲਦੇ ਹਨ, ਜਿਸ ਨਾਲ ਸਰੀਰ ਪੂਰੀ ਜ਼ਿੰਦਗੀ ਲਈ ਜਵਾਨ ਹੀ ਰਹਿੰਦਾ ਹੈ। ਨੰਬਰ ਦੋ, ਜਿਹੜੀਆਂ ਔਰਤਾਂ ਆਪਣੇ ਘਰ ਦਾ ਚਿੱਟਾ ਸਮਾਨ ਕਿਸੇ ਨੂੰ ਦਿੰਦੀਆਂ ਹਨ, ਉਹਨਾਂ ਔਰਤਾਂ ਦੇ ਘਰ ਤੋਂ ਬਰਕਤ ਜਾਣ ਲੱਗ ਜਾਂਦੀ ਹੈ, ਜਿਵੇਂ ਕਿ ਦੁੱਧ, ਦਹੀਂ, ਨਮਕ, ਕੱਪੜਾ ਆਦਿ। ਨੰਬਰ ਤਿੰਨ, ਜਿਹੜੇ ਲੋਕ ਜ਼ਿਆਦਾ ਫਾਸਟ ਫੂਡ ਖਾਂਦੇ ਹਨ, ਉਹਨਾਂ ਨੂੰ ਅਨੇਕਾਂ ਹੀ ਰੋਗਾਂ ਦਾ ਸ਼ਿਕਾਰ ਹੋਣਾ ਪੈਂਦਾ ਹੈ ਤੇ ਨਾਲ ਹੀ ਉਹਨਾਂ ਦਾ ਪਾਚਨ ਤੰਤਰ ਵੀ ਖਰਾਬ ਹੋਣ ਲੱਗ ਜਾਂਦਾ ਹੈ। ਨੰਬਰ ਚਾਰ, ਜੇਕਰ ਤੁਸੀਂ ਹੱਦ ਤੋਂ ਜ਼ਿਆਦਾ ਸਕਰੀਨ ਵੱਲ ਵੇਖਦੇ ਹੋ ਤਾਂ ਇਸ ਨਾਲ ਤੁਹਾਨੂੰ ਮਾਈਗ੍ਰੇਨ ਦੀ ਸਮੱਸਿਆ ਹੋ ਸਕਦੀ ਹੈ। ਨੰਬਰ ਪੰਜ, ਅੱਖਾਂ ਵਿੱਚੋਂ ਬਾਰ-ਬਾਰ ਪਾਣੀ ਆਉਣ ਕਾਰਨ ਤੁਹਾਡੀਆਂ ਅੱਖਾਂ ਕਮਜ਼ੋਰ ਹੋਣ ਲੱਗ ਜਾਂਦੀਆਂ ਹਨ। ਨੰਬਰ ਛੇ, ਜੇਕਰ ਤੁਸੀਂ ਹੱਦ ਤੋਂ ਜ਼ਿਆਦਾ ਖਾਂਦੇ ਹੋ ਤਾਂ ਇਸ ਨਾਲ ਤੁਹਾਡਾ ਪਾਚਨ ਤੰਤਰ ਖਰਾਬ ਹੋਣ ਲੱਗ ਜਾਂਦਾ ਹੈ, ਜਿਸ ਨਾਲ ਖਾਣਾ ਨਾ ਸਹੀ ਤਰੀਕੇ ਨਾਲ ਪਚਦਾ ਹੈ ਤੇ ਨਾ ਹੀ ਹਜ਼ਮ ਹੁੰਦਾ ਹੈ। ਨੰਬਰ ਸੱਤ, ਜਿਹੜੀਆਂ ਔਰਤਾਂ ਰੋਜ਼ਾਨਾ ਆਪਣੇ ਘਰ ਦੀ ਸਫਾਈ ਸਵੇਰੇ ਸ਼ਾਮ ਹੀ ਕਰਦੀਆਂ ਹਨ, ਉਹਨਾਂ ਔਰਤਾਂ ਦੇ ਘਰ ਵਿੱਚ ਹਮੇਸ਼ਾ ਬਰਕਤ ਰਹਿੰਦੀ ਹੈ। ਨੰਬਰ ਅੱਠ, ਜੇਕਰ ਤੁਸੀਂ ਦਾਲ ਸਬਜ਼ੀ ਸਹੀ ਤਰੀਕੇ ਨਾਲ ਖਾਂਦੇ ਹੋ ਤਾਂ ਤੁਹਾਨੂੰ ਕਦੇ ਵੀ ਕਬਜ਼ ਦੀ ਸਮੱਸਿਆ ਨਹੀਂ ਹੋਵੇਗੀ ਤੇ ਨਾਲ ਹੀ ਸਰੀਰ ਵੀ ਤੰਦਰੁਸਤ ਰਹੇਗਾ। ਨੰਬਰ ਨੌ, ਜੇਕਰ ਤੁਸੀਂ ਦਰੱਖਤਾਂ ਦੀ ਛਾਂ ਹੇਠਾਂ ਬੈਠਦੇ ਹੋ ਤਾਂ ਸੌਂਦੇ ਹੋ ਤਾਂ ਇਸ ਨਾਲ ਤੁਹਾਡਾ ਸਰੀਰ ਬਹੁਤ ਸਾਰੇ ਰੋਗਾਂ ਤੋਂ ਹਮੇਸ਼ਾ ਲਈ ਦੂਰ ਹੀ ਰਹੇਗਾ। ਨੰਬਰ ਦਸ, ਜੇਕਰ ਪਸੀਨੇ ਕਾਰਨ ਸਰੀਰ ਵਿੱਚੋਂ ਬਦਬੂ ਆ ਰਹੀ ਹੋਵੇ ਤਾਂ ਤੁਸੀਂ ਆਪਣੇ ਅੰਡਰਆਰਮ ਵਿੱਚ ਇਸ਼ਨਾਨ ਕਰਨ ਤੋਂ ਤੁਰੰਤ ਬਾਅਦ ਪਾਊਡਰ ਲਗਾ ਲਓ, ਇਸ ਨਾਲ ਸਮੈਲ ਆਉਣੀ ਹਟ ਜਾਵੇਗੀ। ਨੰਬਰ ਗਿਆਰਾਂ, ਹਰੇ ਆਂਵਲੇ ਦਾ ਤੇਲ ਵਾਲਾਂ ਲਈ ਬਹੁਤ ਹੀ ਲਾਭਕਾਰੀ ਹੈ। ਇਸ ਨਾਲ ਵਾਲਾਂ ਦਾ ਝੜਨਾ ਤੇ ਚਿੱਟੇ ਹੋਣ ਆਦਿ ਦੀ ਸਮੱਸਿਆ ਖਤਮ ਹੋਣ ਲੱਗ ਜਾਂਦੀ ਹੈ। ਨੰਬਰ ਬਾਰਾਂ, ਜੇਕਰ ਤੁਸੀਂ ਕਿਸੇ ਸਮੱਸਿਆ ਨਾਲ ਜੂਝ ਰਹੇ ਹੋ ਤਾਂ ਤੁਸੀਂ ਅੰਗਰੇਜ਼ੀ ਦਵਾਈ ਦੀ ਬਜਾਏ ਹੋਮੋਪੈਥਿਕ ਦਵਾਈ ਦਾ ਸੇਵਨ ਕਰੋ। ਇਹ ਸਰੀਰ ਦੇ ਰੋਗਾਂ ਨੂੰ ਜੜ੍ਹ ਤੋਂ ਖਤਮ ਕਰਦੀ ਹੈ ਤੇ ਨਾਲ ਹੀ ਇਸ ਦਾ ਸਰੀਰ ਨੂੰ ਕੋਈ ਵੀ ਨੁਕਸਾਨ ਨਹੀਂ ਹੁੰਦਾ। ਨੰਬਰ ਤੇਰਾਂ, ਜੇਕਰ ਤੁਹਾਡੇ ਵਾਲਾਂ ਵਿੱਚ ਜੂਆਂ ਪੈ ਗਈਆਂ ਹੋਣ ਤਾਂ ਤੁਸੀਂ ਆਪਣੇ ਵਾਲਾਂ ਨੂੰ ਨਿੰਮ ਵਾਲੇ ਪਾਣੀ ਨਾਲ ਚੰਗੀ ਤਰ੍ਹਾਂ ਨਾਲ ਧੋ ਲਓ, ਇਸ ਨਾਲ ਜੂਆਂ ਸਾਰੀ ਜੂਆਂ ਖਤਮ ਹੋਣ ਲੱਗ ਜਾਣਗੀਆਂ। ਨੰਬਰ ਚੌਦਾਂ, ਜੇਕਰ ਤੁਹਾਡੀ ਕੋਈ ਵੀ ਦਾਲ ਸਬਜ਼ੀ ਜ਼ਿਆਦਾ ਬਣ ਗਈ ਹੋਵੇ ਤਾਂ ਉਸ ਨੂੰ ਸੁੱਟਣ ਦੀ ਬਜਾਏ ਆਟੇ ਵਿੱਚ ਗੁੰਨ ਲਓ। ਇਸ ਨਾਲ ਸਬਜ਼ੀ ਵੇਸਟ ਵੀ ਨਹੀਂ ਹੋਵੇਗੀ ਤੇ ਨਾਲ ਹੀ ਰੋਟੀਆਂ ਵੀ ਸਵਾਦ ਬਣਨਗੀਆਂ। ਨੰਬਰ ਪੰਦਰਾਂ, ਜੇਕਰ ਤੁਹਾਡੇ ਪੇਟ ਵਿੱਚ ਦਰਦ ਹੋ ਰਿਹਾ ਹੋਵੇ ਤਾਂ ਹਲਕੀ ਅਜਵਾਇਣ ਨੂੰ ਚਾਹ ਨਾਲ ਜਾਂ ਗਰਮ ਪਾਣੀ ਨਾਲ ਖਾ ਲਓ, ਇਸ ਨਾਲ ਦਰਦ ਤੋਂ ਆਰਾਮ ਮਿਲੇਗਾ। ਜੇਕਰ ਬਾਰ-ਬਾਰ ਹੋ ਰਿਹਾ ਹੋਵੇ ਤਾਂ ਡਾਕਟਰ ਨਾਲ ਸੰਪਰਕ ਜ਼ਰੂਰ ਕਰੋ। ਨੰਬਰ ਸੋਲਾਂ, ਜੇਕਰ ਤੁਸੀਂ ਹਰੀ ਇਲਾਇਚੀ ਨੂੰ ਤਵੇ ਉੱਪਰ ਭੁੰਨ ਕੇ ਉਸ ਨੂੰ ਪੀਸ ਕੇ ਰੱਖ ਲਓ ਤਾਂ ਇਸ ਨਾਲ ਤੁਹਾਡਾ ਕੰਮ ਬਹੁਤ ਆਸਾਨ ਹੋ ਜਾਵੇਗਾ। ਤੁਸੀਂ ਆਸਾਨੀ ਨਾਲ ਇਸ ਨੂੰ ਕਿਸੇ ਵੀ ਚੀਜ਼ ਵਿੱਚ ਪਾ ਸਕਦੇ ਹੋ।
ਨੰਬਰ ਸਤਾਰਾਂ, ਜੇਕਰ ਤੁਹਾਡੇ ਹੱਥਾਂ ਵਿੱਚ ਦਰਦ ਰਹਿੰਦਾ ਹੈ ਤਾਂ ਆਪਣੇ ਹੱਥਾਂ ਦੀਆਂ ਉਂਗਲੀਆਂ ਦੇ ਹਰ ਪਾਰਟ ਨੂੰ ਦਬਾਓ, ਇਸ ਨਾਲ ਦਰਦ ਤੋਂ ਆਰਾਮ ਮਿਲੇਗਾ। ਨੰਬਰ ਅਠਾਰਾਂ, ਜੇਕਰ ਤੁਸੀਂ ਰਾਤ ਨੂੰ ਪਿਸ਼ਾਬ ਨਹੀਂ ਕਰਕੇ ਸੌਂਦੇ ਤਾਂ ਇਸ ਨਾਲ ਤੁਹਾਨੂੰ ਸਰੀਰ ਨਾਲ ਸੰਬੰਧਿਤ ਕਿਸੇ ਵੀ ਵੱਡੇ ਰੋਗਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਨੰਬਰ ਉੱਨੀ, ਪਿਸ਼ਾਬ ਅਤੇ ਟਾਇਲਟ ਜਾਣ ਤੋਂ ਤੁਰੰਤ ਬਾਅਦ ਕਦੇ ਵੀ ਕੁਝ ਖਾਣਾ ਪੀਣਾ ਨਹੀਂ ਚਾਹੀਦਾ, ਕੁਝ ਸਮਾਂ ਗੈਪ ਜ਼ਰੂਰ ਰੱਖੋ। ਨੰਬਰ ਵੀਹ, ਜੇਕਰ ਤੁਹਾਡੀਆਂ ਅੱਖਾਂ ਵਿੱਚ ਕੁਝ ਚਲਾ ਗਿਆ ਹੋਵੇ, ਆਪਣੇ ਨੱਕ ਅਤੇ ਅੱਖਾਂ ਨੂੰ ਬੰਦ ਕਰ ਲਓ, ਮੂੰਹ ਨਾਲ ਸਾਹ ਲਓ, ਇਸ ਨਾਲ ਅੱਖਾਂ ਵਿੱਚ ਕੁਝ ਵੀ ਗਿਆ ਆਸਾਨੀ ਨਾਲ ਬਾਹਰ ਨਿਕਲ ਜਾਵੇਗਾ। ਨੰਬਰ ਇੱਕੀ, ਜੇਕਰ ਤੁਹਾਡੇ ਨੱਕ ਵਿੱਚ ਜਾਂ ਫਿਰ ਕੰਨ ਵਿੱਚ ਕੁਝ ਪੈ ਜਾਵੇ ਤਾਂ ਸਰ੍ਹੋਂ ਦਾ ਤੇਲ ਕੋਸਾ ਕਰਕੇ ਆਪਣੇ ਨੱਕ ਤੇ ਕੰਨ ਵਿੱਚ ਪਾ ਲਓ, ਇਸ ਨਾਲ ਕੰਨ ਤੇ ਨੱਕ ਸਾਫ਼ ਹੋ ਜਾਣਗੇ। ਨੰਬਰ ਬਾਈ, ਜੇਕਰ ਤੁਹਾਡੇ ਸਰੀਰ ਦੇ ਕਿਸੇ ਵੀ ਹਿੱਸੇ ਉੱਪਰ ਦਰਦ ਹੁੰਦਾ ਹੋਵੇ ਤਾਂ ਮੋਟੀ ਰੋਟੀ ਨੂੰ ਇੱਕ ਪਾਸੇ ਨੂੰ ਸੇਕ ਲਓ, ਫਿਰ ਇਸ ਉੱਪਰ ਸਰ੍ਹੋਂ ਦਾ ਤੇਲ ਲਗਾਓ। ਇਸ ਨਾਲ ਹਲਕਾ ਹਲਕੀ ਕੋਸੀ ਰੋਟੀ ਨੂੰ ਆਪਣੇ ਦੁਖਦੇ ਹਿੱਸੇ ਉੱਪਰ ਬੰਨ੍ਹ ਲਓ, ਇਸ ਨਾਲ ਦਰਦ ਤੋਂ ਬਹੁਤ ਆਰਾਮ ਮਿਲੇਗਾ। ਨੰਬਰ ਤੇਈ, ਜੇਕਰ ਤੁਹਾਡੇ ਘਰ ਵਿੱਚ ਝ ਲੜਾਈ ਝਗੜੇ ਰਹਿੰਦੇ ਹਨ ਤਾਂ ਕਦੇ ਵੀ ਇੱਕ ਦੂਜੇ ਨਾਲ ਬਹਿਸ ਨਾ ਕਰੋ, ਸਗੋਂ ਦੂਸਰੇ ਦੇ ਅਨੁਸਾਰ ਆਪਣੇ ਆਪ ਨੂੰ ਬਦਲ ਲਓ। ਇਸ ਤਰ੍ਹਾਂ ਕਰਨ ਨਾਲ ਘਰ ਵਿੱਚ ਸੁੱਖ ਸ਼ਾਂਤੀ ਬਣੀ ਰਹੇਗੀ, ਲੜਾਈ ਝਗੜੇ ਖਤਮ ਹੋਣ ਲੱਗ ਜਾਣਗੇ। ਨੰਬਰ ਚੌਵੀ, ਵਾਲਾਂ ਨੂੰ ਸਿਲਕੀ ਬਣਾਉਣ ਲਈ ਉਹਨਾਂ ਨੂੰ ਧੋਣ ਤੋਂ ਪਹਿਲਾਂ ਦਹੀਂ ਵਾਲਾਂ ਵਿੱਚ ਲਗਾ ਲਓ, ਇਸ ਨਾਲ ਵਾਲ ਬਹੁਤ ਹੀ ਸਿਲਕੀ ਤੇ ਨਰਮ ਹੋ ਜਾਣਗੇ। ਨੰਬਰ ਪੱਚੀ, ਜੇਕਰ ਤੁਹਾਡੇ ਚਿਹਰੇ ਤੇ ਖੁਸ਼ਕੀ ਜ਼ਿਆਦਾ ਰਹਿੰਦੀ ਹੈ, ਇਸ ਉੱਪਰ ਮੱਖਣ ਲਗਾ ਲਓ ਜਾਂ ਫਿਰ ਇਸ ਨੂੰ ਦੁੱਧ ਨਾਲ ਧੋ ਲਓ, ਇਸ ਨਾਲ ਸਾਰੀ ਖੁਸ਼ਕੀ ਖਤਮ ਹੋ ਜਾਵੇਗੀ। ਨੰਬਰ ਛੱਬੀ, ਜੇਕਰ ਤੁਸੀਂ ਆਪਣੇ ਘਰ ਵਿੱਚ ਰਹਿ ਕੇ ਵੀ ਦੁਖੀ ਰਹਿੰਦੇ ਹੋ ਤਾਂ ਇਸ ਦਾ ਮਤਲਬ ਇਹ ਹੈ ਕਿ ਤੁਹਾਡੇ ਘਰ ਵਿੱਚ ਨਕਾਰਾਤਮਕ ਊਰਜਾ ਬਹੁਤ ਜ਼ਿਆਦਾ ਹੈ। ਇਸ ਲਈ ਵੱਧ ਤੋਂ ਵੱਧ ਪਾਠ ਪੂਜਾ ਜ਼ਰੂਰ ਕਰੋ। ਨੰਬਰ ਸਤਾਈ, ਜੇਕਰ ਤੁਹਾਡੇ ਨਹੁੰ ਬਹੁਤ ਜ਼ਿਆਦਾ ਟੁੱਟ ਰਹੇ ਹਨ, ਤੁਹਾਡੇ ਅੰਦਰ ਕੈਲਸ਼ੀਅਮ ਦੀ ਕਮੀ ਹੋ ਸਕਦੀ ਹੈ। ਇਸ ਲਈ ਦੁੱਧ, ਦਹੀਂ, ਪਨੀਰ ਆਦਿ ਚੀਜ਼ਾਂ ਦਾ ਸੇਵਨ ਜਿੰਨਾ ਹੋ ਸਕਦਾ ਹੈ ਕਰੋ, ਇਸ ਨਾਲ ਕੈਲਸ਼ੀਅਮ ਦੀ ਕਮੀ ਪੂਰੀ ਹੁੰਦੀ ਹੈ। ਨੰਬਰ ਅਠਾਈ, ਜੇਕਰ ਤੁਹਾਡਾ ਦੁੱਧ ਪੀਣ ਦਾ ਮਨ ਨਾ ਕਰ ਰਿਹਾ ਹੋਵੇ, ਤੁਸੀਂ ਬੰਦ ਗੋਭੀ ਦਾ ਸੇਵਨ ਕਰ ਸਕਦੇ ਹੋ, ਇਸ ਵਿੱਚ ਦੁੱਧ ਜਿੰਨਾ ਹੀ ਕੈਲਸ਼ੀਅਮ ਪਾਇਆ ਜਾਂਦਾ ਹੈ। ਨੰਬਰ ਉਨੱਤੀ, ਜੇਕਰ ਔਰਤਾਂ ਬਾਹਰ ਜਾਣ ਤਾਂ ਉਹਨਾਂ ਨੂੰ ਆਪਣੇ ਘਰ ਤੋਂ ਮਿੱਠਾ ਖਾ ਕੇ ਨਿਕਲਣਾ ਚਾਹੀਦਾ ਹੈ। ਇਸ ਨਾਲ ਉਹ ਕੰਮ ਆਸਾਨੀ ਨਾਲ ਖਤਮ ਕਰਕੇ ਆਸਾਨੀ ਨਾਲ ਘਰ ਵਾਪਸ ਆ ਸਕਦੀਆਂ ਹਨ। ਨੰਬਰ ਤੀਹ, ਜੇਕਰ ਰੋਟੀ ਤੁਹਾਡੀ ਨਰਮ ਨਹੀਂ ਬਣ ਰਹੀ ਤਾਂ ਪਨੀਰ ਵਾਲੇ ਪਾਣੀ ਨਾਲ ਆਟੇ ਨੂੰ ਗੁੰਨ ਲਓ, ਇਸ ਨਾਲ ਰੋਟੀ ਨਰਮ ਬਣੇਗੀ ਤੇ ਨਾਲ ਹੀ ਖਾਣ ਵਿੱਚ ਵੀ ਬਹੁਤ ਸਵਾਦਿਸ਼ਟ ਹੋਵੇਗੀ। ਨੰਬਰ ਇਕੱਤੀ, ਜੇਕਰ ਤੁਹਾਡੇ ਸਰੀਰ ਉੱਪਰ ਖਾਜ ਹੋ ਰਹੀ ਹੋਵੇ ਤਾਂ ਮਸਾਲੇਦਾਰ ਚੀਜ਼ਾਂ ਤੋਂ ਇਲਾਵਾ ਅਚਾਰ, ਪਿਆਜ਼ ਦਾ ਸੇਵਨ ਘੱਟ ਕਰੋ, ਕਿਉਂਕਿ ਕਈ ਵਾਰ ਇਹਨਾਂ ਕਾਰਨ ਹੀ ਸਰੀਰ ਉੱਪਰ ਖਾਜ ਹੋਣ ਲੱਗ ਜਾਂਦੀ ਹੈ। ਨੰਬਰ ਬੱਤੀ, ਜੇਕਰ ਤੁਸੀਂ ਧਰਤੀ ਤੇ ਬੈਠ ਕੇ ਭੋਜਨ ਕਰਦੇ ਹੋ ਤਾਂ ਇਸ ਨਾਲ ਤੁਸੀਂ ਬਹੁਤ ਸਾਰੇ ਰੋਗਾਂ ਤੋਂ ਹਮੇਸ਼ਾ ਲਈ ਦੂਰ ਰਹਿ ਸਕਦੇ ਹੋ।
ਨੰਬਰ ਤੇਤੀ, ਰੋਜ਼ਾਨਾ ਕੁਝ ਸਮਾਂ ਕਸਰਤ ਕਰਨ ਨਾਲ ਸਰੀਰ ਫਿੱਟ ਤੇ ਨਾਲ ਨਾਲ ਜਵਾਨ ਹੀ ਰਹਿੰਦਾ ਹੈ ਤੇ ਨਾਲ ਹੀ ਚੁਸਤੀ ਤੇ ਚਲਾਕੀ ਵੀ ਆਉਂਦੀ ਹੈ। ਨੰਬਰ ਚੌਂਤੀ, ਜਦੋਂ ਵੀ ਤੁਸੀਂ ਭਿੰਡੀਆਂ ਨੂੰ ਕੱਟਦੇ ਹੋ ਤਾਂ ਚਾਕੂ ਉੱਪਰ ਨਿੰਬੂ ਦਾ ਰਸ ਲਗਾ ਲਓ। ਇਸ ਦੀ ਮਦਦ ਨਾਲ ਭਿੰਡੀਆਂ ਦੀ ਲੇਸ ਚਾਕੂ ਨੂੰ ਨਹੀਂ ਚਿਪਕੇਗੀ। ਨੰਬਰ ਪੈਂਤੀ, ਬੱਚਿਆਂ ਨੂੰ ਬੰਦ ਪੈਕਟ ਵਾਲੀਆਂ ਚੀਜ਼ਾਂ ਖਾਣ ਤੋਂ ਜ਼ਰੂਰ ਬਚਾਓ। ਇਹ ਬੱਚਿਆਂ ਦਾ ਸਰੀਰ ਦਾ ਨੁਕਸਾਨ ਕਰਦੀਆਂ ਹਨ। ਦੋਸਤੋ, ਵੀਡੀਓ ਰਾਹੀਂ ਦਿੱਤੀ ਗਈ ਜਾਣਕਾਰੀ ਨੂੰ ਅਪਣਾਉਣ ਤੋਂ ਪਹਿਲਾਂ ਡਾਕਟਰ ਨਾਲ ਸੰਪਰਕ ਜ਼ਰੂਰ ਕਰੋ। ਇਸ ਵੀਡੀਓ ਰਾਹੀਂ ਦਿੱਤੀ ਗਈ ਜਾਣਕਾਰੀ ਗਿਆਨ ਲਈ ਹੈ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ। ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਹੀ ਵੀਡੀਓ ਨੂੰ ਲਾਈਕ ਕਰੋ। ਧੰਨਵਾਦ ਜੀ।